ਮੇਰਾ ਨਾਮ ਹਰਜੀਤ ਸਿੰਘ ਮਾਹੀ ਹੈ ਜੀ। ਨਾਭਾ ਕੈਂਚੀ 'ਚ ਮੇਰੀ ਦੁਕਾਨ ਹੈ। ਦੁਕਾਨ ਦਾ ਕਿਰਾਇਆ ਅਸੀਂ 3-4 ਸਾਲਾਂ ਤੋਂ ਐਵੇਂ ਫ੍ਰੀ ਵਾਂਗੂ ਦੇ ਰਹੇ ਹਾਂ ਬਾਈ ਜੀ। ਉਰੇ ਕੋਈ ਗਾਹਕ ਨਹੀਂ ਖੜਦਾ, ਬੁਰਾ ਹਾਲ ਹੈ, ਬਦਬੂ ਹੈ ਮਾਰਦੀ ਹੈ। ਇੱਥੇ ਹਰੇਕ ਤਰ੍ਹਾਂ ਦੀ ਬਿਮਾਰੀ ਪੈਦਾ ਹੋ ਰਹੀ ਹੈ। ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ, ਕੋਈ ਕਿਸੇ ਅਫਸਰ ਦਾ ਧਿਆਨ ਨਹੀਂ। ਇਹਦਾ ਪ੍ਰਧਾਨ ਜੀ ਨੇ ਸਾਡੇ ਇੱਕ ਫੋਨ 'ਤੇ ਹੀ ਸਾਡੇ ਕੋਲੇ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਜੋਗਿੰਦਰ ਸਿੰਘ ਉਗਰਾਹਾਂ ਦਾ ਸਵਾਗਤ ਕਰਦੇ ਹਾਂ, ਜਗਤਾਰ ਸਿੰਘ ਪ੍ਰਧਾਨ ਜੀ ਦਾ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਗੱਲ ਸੁਣੀ। ਅਸੀਂ ਪ੍ਰਸ਼ਾਸਨ ਤੋਂ ਤੇ ਪ੍ਰਧਾਨ ਜੀ ਤੋਂ, ਇਹਨਾਂ ਤੋਂ ਮੰਗ ਕਰ ਰਹੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਆਉਣ ਵਾਲੇ ਸਮੇਂ 'ਚ ਸਾਰੇ ਦੁਕਾਨਦਾਰ ਉਰੇ ਧਰਨਾ ਦੇਣਗੇ, ਕਿਉਂਕਿ ਉਹ ਇਹਦਾ ਜਲਦੀ ਜਲਦੀ ਹੱਲ ਕਰਕੇ ਇਹਨੂੰ ਨਿਬੇੜਾ ਕੀਤਾ ਜਾਵੇ ਜੀ।
ਦੇਖੋ, ਗੱਲ ਇਹ ਆ ਵੀ ਆ ਨਾਭਾ ਕੈਂਚੀਆਂ ਉਹੀ ਕੈਂਚੀਆਂ ਨੇ ਜਿੱਥੇ ਐਮਐਲਏ ਨਰਿੰਦਰ ਕੌਰ ਭਰਾਜ ਸਕੂਟਰੀ ਤੇ ਆਉਂਦੀ ਰਹੀ ਆ। ਸਕੂਟਰੀ ਤੇ ਆ ਕੇ ਲੋਕਾਂ ਦੀਆਂ ਮਿੰਨਤਾਂ ਕਰਦੀ ਰਹੀ ਆ, ਇੱਥੇ ਝੋਨਾ ਲਾਉਂਦੀ ਰਹੀ ਆ, ਕਹਿੰਦੀ ਰਹੀ ਆ ਵੀ ਸਾਡੀ ਸਰਕਾਰ ਬਣਾਓ, ਇਹਨੂੰ ਸਾਰੇ ਨੂੰ ਅਸੀਂ ਸੈੱਟ ਕਰ ਦਿਆਂਗੇ। ਇਸ ਕਰਕੇ ਆਹ ਭਵਾਨੀਗੜ੍ਹ ਕੈਂਚੀਆਂ ਦੇ ਲੋਕ ਨੇ ਅੱਕੇ ਪਏ ਨੇ। ਜਾਣੀ ਰੋਜ਼ ਇੱਥੇ ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਆਹ ਟਰਾਲੀ ਪਲਟ ਗਈ ਅੱਜ। ਜਾਣੀ ਇਸ ਕਰਕੇ ਇਹ ਆ ਵੀ ਐਮਐਲਏ ਸਾਹਿਬ ਕਹਿਣਾ ਚਾਹੁੰਦੇ ਆ, ਆਹ ਭਵਾਨੀਗੜ੍ਹ ਕੈਂਚੀਆਂ ਨੇ, ਭਵਾਨੀਗੜ੍ਹ ਦੇ ਲੋਕ ਨੇ, ਇਹਨਾਂ ਵੱਲ ਧਿਆਨ ਦੇ। ਤੇਰੀ ਸਰਕਾਰ ਆ, ਤੇਰੀ ਸੱਤਾ ਚੱਲਦੀ ਆ ਹੁਣ। ਅੱਜ ਕੱਲ੍ਹ ਤੂੰ ਕਹਿ ਸਕਦੇ ਆ, ਜੋ ਤੂੰ ਕਹੇਂਗੀ ਉਹ ਹੋਊਗਾ। ਇਸ ਕਰਕੇ ਇਹਦੇ ਵੱਲ ਧਿਆਨ ਕਰੋ ਐਮਐਲਏ ਸਾਹਿਬ। ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰੇ ਵੋਟਾਂ ਲੈਣੀਆਂ ਨੇ, ਆ ਗਏ ਤੁਸੀਂ ਉਸ ਗੱਲ ਤੇ, ਵੋਟਾਂ ਲੈਣ ਵਾਲੀ ਗੱਲ ਤੇ। ਇਸ ਕਰਕੇ ਇਹ ਆ, ਆਉਣ ਵਾਲੇ ਦਿਨਾਂ 'ਚ ਭਵਾਨੀਗੜ੍ਹ ਕੈਂਚੀਆਂ ਤੇਰੇ ਗਲੇ ਦੀ ਹੱਡੀ ਬਣਨਗੀਆਂ ਆਉਣ ਵਾਲੇ ਦਿਨਾਂ। ਜਾਣੀ ਅਸੀਂ ਜਦੋਂ ਅੱਜ ਦੇਖਿਆ, ਕੱਲ੍ਹ ਪਰਸੋਂ ਮੈਨੂੰ ਕਿਹਾ, ਕਹਿੰਦਾ, "ਪ੍ਰਧਾਨ ਜੀ, ਮੇਰੀ ਲੱਤ ਟੁੱਟ ਗਈ।" ਜਾਣੀ ਰੋਜ਼ ਲੱਤਾਂ ਬਾਹਾਂ ਟੁੱਟਦੀਆਂ ਨੇ ਇੱਥੇ, ਜਿੱਥੇ ਤੁਸੀਂ ਝੋਨਾ ਲਾਉਂਦੇ ਤੇ ਐਮਐਲਏ ਸਾਹਿਬ। ਇਸ ਕਰਕੇ ਇਹਦੇ ਵੱਲ ਵਿਸ਼ੇਸ਼ ਧਿਆਨ ਦਿਓ। ਜਿੱਥੇ ਪੁਲ ਟੁੱਟ ਰਹੇ ਨੇ ਤੁਹਾਡੇ ਬਣਾਏ ਹੋਏ, ਇੱਥੇ ਆਹ ਜਿਹੜੀ ਭਵਾਨੀਗੜ੍ਹ ਕੈਂਚੀਆਂ ਦੇ ਵਿੱਚ ਖੜ੍ਹੇ ਹਾਂ ਅਸੀਂ, ਇਹਦੇ ਵੱਲ ਧਿਆਨ ਕਰੋ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਾਰੇ ਲੋਕ ਰੋਜ਼ ਫੋਨ ਕਰਦੇ ਨੇ ਸਾਨੂੰ ਵੀ ਪ੍ਰਧਾਨ ਜੀ, ਸਾਡੇ ਰੋਜ਼ ਇੱਥੇ ਐਕਸੀਡੈਂਟ ਹੋ ਰਹੇ ਨੇ, ਇੱਥੇ ਮਾਰਕੀਟ ਆ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਲੋਕ ਇੱਥੋਂ ਦੀ ਲੰਘਦੇ ਨੇ, ਪੁਲ ਤੋਂ ਹੀ ਲੰਘ ਜਾਂਦੇ ਨੇ। ਜੇ ਕਿਸੇ ਨੇ ਕੋਈ ਚੀਜ਼ ਲੈਣੀ ਹੁੰਦੀ ਆ, ਉਹ ਪੁਲ ਤੋਂ ਹੀ ਲੰਘ ਜਾਂਦੇ ਨੇ ਵੀ ਇੱਥੇ ਤਾਂ ਲੱਤ ਨਾ ਟੁੱਟ ਜੇ, ਬਾਂਹ ਨਾ ਟੁੱਟ ਜੇ। ਇਸ ਕਰਕੇ ਐਮਐਲਏ ਸਾਹਿਬ ਤੁਹਾਨੂੰ ਕਹਿਣਾ ਚਾਹੁੰਦੇ ਆ, ਇੱਧਰ ਧਿਆਨ ਕਰੋ, ਨਹੀਂ ਆਉਣ ਵਾਲੇ ਦਿਨਾਂ 'ਚ ਤੇਰੇ ਗਲੇ ਦੀ ਹੱਡੀ ਬਣਨਗੇ ਲੋਕ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਉਣ ਵਾਲੇ ਦਿਨਾਂ 'ਚ ਜੇ ਇਹਦਾ ਪ੍ਰਬੰਧ ਨਾ ਕੀਤਾ, ਅਸੀਂ ਵਿਸ਼ੇਸ਼ ਵਿਚਾਰਾਂਗੇ ਇਸ ਗੱਲ ਦੇ ਉੱਤੇ। ਆਉਣ ਵਾਲੇ ਦਿਨਾਂ ਵਿਸ਼ੇਸ਼ ਪ੍ਰੋਗਰਾਮ ਆ ਜਿਹੜਾ ਇਹਨਾਂ ਭਰਾਵਾਂ ਜਿੰਨੀ ਇਹਨਾਂ 'ਚ, ਕਿਉਂਕਿ ਹੁਣ ਜਿੰਨੇ ਆਏ ਨੇ ਮਾਰਕੀਟ ਵਾਲੇ ਨੇ, ਇੱਥੇ ਆਏ ਨੇ, ਜਾਣੀ ਇਸ ਕਰਕੇ ਸਾਰੇ ਕੁੱਲ ਦੁਕਾਨਦਾਰ ਔਖੇ ਨੇ। ਆਉਣ ਵਾਲੇ ਦਿਨਾਂ 'ਚ ਇਕੱਠੇ ਹੋਣਗੇ, ਅਸੀਂ ਇਹਨਾਂ ਦੀ ਸਪੋਰਟ ਤੇ ਆਵਾਂਗੇ ਤੇ ਆਉਣ ਵਾਲੇ ਦਿਨਾਂ 'ਚ ਤੈਨੂੰ ਪੁੱਛਾਂਗੇ, ਸਵਾਲ ਪੁੱਛਾਂਗੇ। ਵੋਟਾਂ ਤਾਂ ਦੁਬਾਰੇ ਫੇਰ ਲੈਣੀਆਂ ਨੇ, ਸਰਕਾਰ ਫੇਰ ਤੁਸੀਂ ਕਹਿ ਰਹੇ ਹੋ ਵੀ ਆਮ ਆਦਮੀ ਸਰਕਾਰ ਆਊਗੀ, ਇਹ ਤਾਂ ਲੋਕ ਦੱਸਣਗੇ ਵੀ ਆਊਗੀ ਕਿ ਨਹੀਂ ਆਊਗੀ। ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦੇ ਆ ਵੀ ਇਹਦੇ ਵੱਲ ਵਿਸ਼ੇਸ਼ ਧਿਆਨ ਦਿਓ, ਨਹੀਂ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਵਿਚਾਰਾਂਗੇ।
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਹਾਂ ਜੀ।
ਕੀ ਗੱਲ ਹੋਈ ਹੈ ਜੀ ਅੱਜ?
ਅੱਜ ਅਸੀਂ ਇਸ ਟਾਈਮ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਨਾਭਾ ਕੈਂਚੀਆਂ ਦੇ ਵਿੱਚ ਖੜ੍ਹੇ ਹਾਂ, ਜਿਹੜੀਆਂ ਪਿੱਛੇ ਸਾਡੇ ਇੱਕ ਟਰਾਲੀ ਪਲਟੀ ਪਈ ਹੈਗੀ, ਜਿਹੜੀ ਮਤਲਬ ਇੱਥੇ ਰੋਜ਼ ਇੱਥੇ ਵੱਡੇ ਵੱਡੇ ਨੁਕਸਾਨ ਹੁੰਦੇ ਨੇਗੇ। ਇੱਥੇ ਮੈਡਮ ਨਰਿੰਦਰ ਕੌਰ ਭਰਾਜ ਆਮ ਆਦਮੀ ਪਾਰਟੀ ਦੀ ਐਮਐਲਏ ਹੈਗੀ ਹਲਕਾ ਸੰਗਰੂਰ ਤੋਂ, ਉਹ ਇੱਥੇ ਆ ਕੇ ਜੀਰੀ ਲਾਉਂਦੀ ਹੁੰਦੀ ਸੀਗੀ ਪਹਿਲਾਂ, ਵੋਟਾਂ ਤੋਂ ਪਹਿਲਾਂ ਦੂਜੀਆਂ ਸਰਕਾਰਾਂ ਦੇ ਰਾਜ ਦੇ ਵਿੱਚ ਇੱਥੇ ਆ ਕੇ ਜੀਰੀ ਲਾਉਣੀ ਉਹਨੇ ਤੇ ਮਤਲਬ ਲੋਕਾਂ ਨੂੰ ਐਂ ਦੱਸਣਾ ਵੀ ਇੱਥੇ ਬੜਾ ਮਤਲਬ ਲੋਕ ਪਰੇਸ਼ਾਨ ਨੇਗੇ। ਪਰ ਮੈਡਮ ਐਮਐਲਏ ਬਣ ਗਈ, ਲਗਭਗ 4 ਸਾਲ ਹੋਣ ਵਾਲੇ ਐਮਐਲਏ ਬਣੀ ਨੂੰ, ਹਜੇ ਤੱਕ ਭਵਾਨੀਗੜ੍ਹ ਦੇ ਲੋਕਾਂ ਦਾ ਹਾਲਤ ਉਹੀ ਹੈ। ਮੈਂ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਵੀ ਆਹ ਲੋਕਾਂ ਦੀ ਉਹ ਗੱਡੀ ਦੇਖੋ ਕਿਵੇਂ ਡਿੱਗਦੀ ਜਾਂਦੀ ਹੈਗੀ, ਦੇਖੋ ਕਿਸ ਤਰੀਕੇ ਨਾਲ ਗੱਡੀਆਂ ਟੁੱਟ ਰਹੀਆਂ ਨੇ ਇੱਥੇ, ਆਹ ਲੋਕਾਂ ਦੀਆਂ ਕਾਰਾਂ ਟੁੱਟ ਰਹੀਆਂ ਨੇ। ਇਸ ਕਰਕੇ ਮੈਡਮ ਐਮਐਲਏ ਸਾਹਿਬ, ਤੁਸੀਂ ਆਮ ਘਰਾਂ ਦੇ ਵਿੱਚੋਂ ਉੱਠੇ ਸੀਗੇ, ਤੁਹਾਡੇ ਤੇ ਲੋਕਾਂ ਨੂੰ ਰੱਬ ਜਿੰਨਾ ਭਰੋਸਾ ਸੀਗਾ, ਪਰ ਤੁਸੀਂ ਲੋਕਾਂ ਦੇ ਭਰੋਸੇ ਨੂੰ ਤੋੜਿਆ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੁਬਾਰਾ ਵੋਟਾਂ ਮੰਗਣ ਆਓਗੇ ਇਸ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ? ਤੁਸੀਂ ਝੂਠ ਬੋਲ ਕੇ ਲੋਕਾਂ ਤੋਂ ਵੋਟਾਂ ਲਈਆਂ। ਅੱਜ ਆਹ ਲੋਕਾਂ ਦਾ, ਭਵਾਨੀਗੜ੍ਹ ਦੇ ਲੋਕਾਂ ਦਾ ਹਾਲ ਇਹ ਦੇਖ ਲਓ ਕੀ ਹੈ। ਅੱਜ ਇੱਥੇ ਕੋਈ ਮੀਂਹ ਨਹੀਂ ਪਿਆ ਹੈਗਾ ਵੀ ਕੋਈ ਮਹਾਪਰਲੋ ਆ ਗਈ ਮੀਂਹ ਦੀ, ਇਹ ਸੀਵਰੇਜ ਦਾ ਪਾਣੀ ਹੈਗਾ। ਭਵਾਨੀਗੜ੍ਹ ਦੇ ਇਲਾਕੇ ਦੇ ਵਿੱਚ ਸੀਵਰੇਜ ਦੀ ਆਹ ਹਾਲਤ ਹੈਗੀ। ਇਸ ਕਰਕੇ ਇੱਥੇ ਦੀ ਅਸੀਂ ਜਿਹੜੀ ਐਸਡੀਐਮ ਮੈਡਮ ਹੈਗੀ, ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆਂਗੇ ਵੀ ਐਸਡੀਐਮ ਸਾਹਿਬ, ਆਹ ਤੁਹਾਡੇ ਨੱਕ ਦੇ ਥੱਲੇ ਦੇਖੋ ਕੀ ਕੁਛ ਹੋ ਰਿਹਾ ਹੈ। ਤੁਸੀਂ ਕਿਸਾਨਾਂ ਦੇ ਮਗਰ ਪਏ ਓ ਪਰਚੇ ਦਰਜ ਕਰਨ ਵਾਸਤੇ, ਪਰਾਲੀ ਦੇ ਪਰਚੇ ਦਰਜ ਕਰਨ ਗਏ ਹੋਗੇ। ਇਹਦਾ ਕੌਣ ਜ਼ਿੰਮੇਵਾਰ ਹੈ? ਕਰਿਆ ਕਿਸੇ ਰੋਡਾਂ ਤੇ ਪਰਚਾ ਦਰਜ? ਕਿਸੇ PWD ਦੇ ਮਹਿਕਮੇ ਦੇ ਉੱਤੇ ਕਰਦੇ ਹੋ ਕਿਸੇ ਤੇ ਪਰਚਾ ਦਰਜ? ਹੈ ਤੁਹਾਡੀਆਂ ਲੱਤਾਂ ਦੇ ਵਿੱਚ ਤਾਕਤ? ਹੈ ਤੁਹਾਡੇ ਵਿੱਚ ਬੋਲਣ ਦੀ ਤਾਕਤ? ਆਹ ਦੇਖੋ, ਆਹ ਕਿਵੇਂ ਲੋਕਾਂ ਦੇ ਸੰਦ ਟੁੱਟ ਰਹੇ ਨੇ। ਇਸ ਕਰਕੇ ਅਸੀਂ ਭਵਾਨੀਗੜ੍ਹ ਸ਼ਹਿਰ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਆਓ ਘਰਾਂ ਦੇ ਵਿੱਚੋਂ ਬਾਹਰ ਨਿਕਲੀਏ। ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਇਹਦਾ ਕੋਈ ਹੱਲ ਕੀਤਾ ਐਸਡੀਐਮ ਮੈਡਮ ਭਵਾਨੀਗੜ੍ਹ ਨੇ ਤੇ ਮੈਡਮ ਨਰਿੰਦਰ ਕੌਰ ਭਰਾਜ ਨੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਵੱਡਾ ਪ੍ਰੋਗਰਾਮ ਕਰਾਂਗੇ।